ਤੁਹਾਡੇ ਪੂਰਾ ਨਹੀਂ ਗੱਲ ਨਹੀਂ।
ਨਹੀਂ ਕੋਈ।
ਇੱਕ ਡਰਦਾ ਉਹ ਘਾਬਰ ਗਿਆ।
ਬੱਚਾ ਨਾ ਜਾਓ।
ਛੋਟਾ ਜਿਹੜਾ ਸਾਹ।
ਉਹ ਜਾਣੀ ਕਿ ਉਹਨੇ ਨਾਲ ਦੀ ਗਵਾਹੀ ਭਰਦੇ ਆ, ਕਹਿੰਦੇ ਨਹੀਂ, ਇਹ ਆਪ ਡਿੱਗਾ ਵਾ, ਮੇਰੇ ਹੱਥ ਛੁੱਟ ਗਿਆ ਤਾਂ ਡਿੱਗ ਪਿਆ ਇਹ।
ਯਾਰ, ਕੁਛ ਵੀ ਹੈਗਾ ਸੀ, ਛੁੱਟ ਗਿਆ, ਛੁੱਟ ਗਿਆ ਸੀ। ਰਾਤ ਦਾ ਹਸਪਤਾਲ ਮਤਲਬ ਬੰਦਾ ਹੀ ਹਸਪਤਾਲ ਖੜਦਾ, ਹਸਪਤਾਲ ਖੜਦੇ, ਪਰਿਵਾਰ ਨੂੰ ਫੋਨ ਕਰਦੇ ਕਈ ਹਾਦਸਾ ਹੋ ਗਿਆ ਹੈ। ਉਹ 'ਚ ਚਲੋ ਇਹਨਾਂ ਨੂੰ ਦੁੱਖ ਨਾ ਹੁੰਦਾ, ਸਾਨੂੰ ਇਹ ਗੱਲ ਅਚਾਨਕ ਵੀ ਇਸ ਗੱਲ ਦੇ।
ਇਹਨਾਂ ਸਰ ਸਾਨੂੰ ਕੁਝ ਨਹੀਂ ਦੱਸਿਆ, ਕੋਈ ਫੋਨ ਨਹੀਂ ਸਾਡੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਭਾਈ ਭਿੰਦਰ ਸਿੰਘ।
ਡੈਥ ਹੋਈ ਹੈ ਤਾਂ ਕੀ ਲੱਗਦਾ ਤੁਹਾਡਾ?
ਮੇਰਾ ਭਰਾ ਛੋਟਾ ਸਗਾ।
ਕਿਹੜੇ ਪਿੰਡ ਦਾ ਰਹਿਣ ਵਾਲੇ ਤੁਸੀਂ?
ਅਸੀਂ ਪ੍ਰਿੰਗੜੀ ਤੋਂ।
ਤੇ ਕੀ ਗੱਲਬਾਤ ਹੋਈ ਹੈ ਜੀ ਤੋਂ?
ਸਰ ਭਾਈ ਇਹ ਨਾ ਕੱਲ ਮੇਲੇ ਗਏ ਆ ਸ਼ਾਮੀ 7 ਵਜੇ ਦੇ ਟਾਈਮ ਨਾਲ 8 ਵਜੇ ਦੇ, ਠੀਕ ਆ। ਤੇ ਰਾਹ ਦੇ ਵਿੱਚ ਮੈਨੂੰ ਨਹੀਂ ਪਤਾ ਕੀ ਹੋਇਆ, ਕੀ ਹਾਦਸਾ ਵਾਪਰਿਆ। ਇਹਨਾਂ ਨੇ ਜਦੋਂ ਮੁੰਡਾ ਡੇ ਪਿਆ ਨਾ, ਫੋਨ ਵੀ ਨਹੀਂ ਲਾਇਆ ਇਹਨਾਂ ਨੇ ਵੀ ਉਹਨੂੰ ਚੁੱਕ ਕੇ ਜਾਂ ਹਸਪਤਾਲ ਲੈ ਜਾਈਏ ਜਾਂ ਕਿਤੇ ਲੈ ਜਾਈਏ ਜਾਂ ਉਹਦਾ ਇਲਾਜ ਕਰਾ ਦਈਏ। ਭਾਈ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਦਾਂ ਤੇ, ਠੀਕ ਆ। ਤੇ ਸ਼ਾਇਦ ਮੇਰਾ ਭਰਾ ਅੱਜ ਬਚ ਜਾਂਦਾ ਜੇ ਕਿਤੇ ਲੈ ਜਾਂਦੇ ਉਹਨੂੰ। ਤੇ ਅੱਜ ਮੇਰਾ ਭਰਾ ਵੇਖੋ ਮੰਜੇ ਤੇ ਪਿਆ ਕਿਦਾਂ।
ਤੇ ਇਹ ਸਿੱਧਾ ਤੁਹਾਡੇ ਘਰ ਕੌਣ ਲੈ ਗਿਆ?
ਸਿੱਧਾ ਘਰ ਉਹੀ ਲੈ ਕੇ ਆਏ ਆ, ਟਰਾਲੀ ਤੇ ਲੱਦ ਕੇ ਨਾ ਵਿਚਾਰੇ ਨੂੰ ਸਿੱਧਾ ਸਿੱਧਾ ਪਾ ਕੇ ਲੈ ਆਏ ਉਤਰਾ ਹੀ, ਨਾ ਕਿਤੇ ਹਸਪਤਾਲ ਖੜਿਆ। ਜੇ ਕਿਤੇ ਲੈ ਜਾਂਦੇ ਸ਼ਾਇਦ ਬਚ ਜਾਂਦਾ।
ਕੀ ਮੰਗ ਕਰਦੇ ਹੋ?
ਭਾਈ ਸਾਡਾ ਇਨਸਾਫ ਹੋਣਾ ਚਾਹੀਦਾ।
ਮਾਤਾ ਜੀ, ਕੀ ਨਾਂ ਤੁਹਾਡਾ?
ਹਾਂ, ਪਰਮਜੀਤ ਸਰ।
ਕੀ ਗੱਲਬਾਤ ਹੋਈ ਤੁਹਾਡੇ ਮੁੰਡੇ ਨੂੰ?
ਆ ਸਾਰੇ ਨੇ ਆਂਦੇ ਮੁੰਡੇ ਨੂੰ ਘਰੋਂ ਲੈ ਗਏ ਇੱਥੋਂ, ਆਂਦੇ ਆ ਜਾਓ ਮੇਲਾ ਵੇਖਣ ਚੱਲ ਗਏ। ਪਤਾ ਨਹੀਂ ਸਾਡੇ ਪੁੱਤ ਨੂੰ ਇਹਨਾਂ ਨੇ ਆਪ ਹੀ ਥੱਲੇ ਸੁੱਟ ਕੇ ਕਿਤੇ ਤੇ ਆਹ ਤਾਂ ਗੱਡੀ 'ਚ ਵੱਜ ਗਿਆ ਵਾ। ਜੇ ਗੱਡੀ 'ਚ ਵੱਜਿਆ ਸੀ, ਜੇ ਚਲੋ ਟਰੈਕਟਰੋਂ ਵੀ ਡਿੱਗਾ ਸੀ, ਇਹਨਾਂ ਦਾ ਹੱਕ ਸੀ ਸਾਡੇ ਘਰੇ ਫੋਨ ਲਾਉਂਦੇ ਵੀ ਆਹ ਹਾਦਸਾ ਹੋ ਗਿਆ, ਆ ਜਾਓ ਆਪਾਂ ਕਿਤੇ ਇਹਨੂੰ ਲੈ ਕੇ ਚੱਲ ਗਏ ਤੇ ਕਿਤੇ ਆਪਾਂ ਹਸਪਤਾਲ ਸੁੱਟਦੇ। ਇਹਨਾਂ ਕਿਤੇ ਨਹੀਂ ਸਰ ਸੁੱਟਿਆ, ਚੁੱਪ ਕਰਕੇ ਸਾਡੇ ਘਰੇ ਮੰਜਾ ਲਿਆ ਕੇ ਰੱਖਤਾ ਇਹਨਾਂ ਨੇ।
ਕੌਣ ਸੀ ਜਿਹੜਾ ਲੈ ਕੇ ਗਿਆ ਸੀ?
ਉਹ ਸਾਰੇ ਇਸ ਤਰ੍ਹਾਂ ਮੁੰਡੇ ਜਿਹੇ ਜਿਹੜੇ ਨਾਲ।